ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿਵੇਂ ਬਾਬਾ ਦੀਪ ਸਿੰਘ ਜੀ ਨੇ ਇੱਕ ਬਿਜ਼ਨਸਮੈਨ ਦੇ ਡੁੱਬਦੇ ਹੋਏ ਬਿਜ਼ਨਸ ਨੂੰ ਆਪ ਬਚਾਇਆ। ਇੱਕ ਭਾਈ ਸਾਹਿਬ ਨੇ ਆਪਣੀ ਹੱਡ ਬੀਤੀ ਸੁਣਾਈ। ਉਹਨਾਂ ਨੇ ਦੱਸਿਆ ਕਿ ਮੈਂ ਫੋਰਨ ਕੰਟਰੀ ਗਿਆ ਹੋਇਆ ਸੀ। ਉਹਨਾਂ ਨੇ ਦੱਸਿਆ ਕਿ ਮੈਂ ਸੋਚਿਆ ਸੀ ਉੱਧਰ 4-5 ਸਾਲ ਲਾ ਕੇ, ਕਮਾਈ ਕਰਕੇ ਇੱਧਰ ਵਾਪਸ ਆ ਕੇ ਮੈਂ ਆਪਣਾ ਕੋਈ ਬਿਜ਼ਨਸ ਸ਼ੁਰੂ ਕਰਾਂਗਾ। ਉਹਨਾਂ ਦੱਸਿਆ ਕਿ ਮੈਂ 4-5 ਸਾਲ ਬਾਹਰ ਲੇਬਰ ਵਰਕ ਕੀਤਾ, ਉੱਥੇ ਜੋ ਕਮਾਈ ਕੀਤੀ ਸੀ ਉਹ ਮੈਂ ਵਾਪਸ ਆ ਕੇ ਇੱਧਰ ਆਪਣਾ ਕੱਪੜਿਆਂ ਦਾ ਬਿਜ਼ਨਸ ਸ਼ੁਰੂ ਕੀਤਾ। ਉਹ ਕਹਿੰਦੇ, ਮੈਂ ਬਹੁਤ ਜ਼ਿਆਦਾ ਪੈਸੇ ਦੀ ਇਨਵੈਸਟਮੈਂਟ ਕੀਤੀ, ਪਰ ਮੇਰਾ ਬਿਜ਼ਨਸ ਚੱਲਿਆ ਨਾ। ਕੋਈ ਥੋੜ੍ਹੀ ਬਹੁਤੀ ਹੀ ਸੇਲ ਹੁੰਦੀ ਸੀ, ਮੇਰਾ ਖਰਚਾ ਵੀ ਪੂਰਾ ਨਹੀਂ ਸੀ ਹੁੰਦਾ। ਫਿਰ ਇੱਕ ਦਿਨ ਮੇਰਾ ਦੋਸਤ ਮੈਨੂੰ ਮਿਲਿਆ, ਮੈਂ ਉਹਨੂੰ ਆਪਣੀ ਸਾਰੀ ਗੱਲ ਦੱਸੀ। ਉਹਨੇ ਮੈਨੂੰ ਕਿਹਾ ਕਿ ਕੁਛ ਪੈਸੇ ਮੇਰੇ ਤੋਂ ਉਧਾਰੇ ਲੈ ਲਾ, ਤੂੰ ਹੋਰ ਨਵੀਂ ਵਰਾਇਟੀ ਕੁਛ ਲਿਆ ਕੇ ਪਾ ਤਾਂ ਜੋ ਤੇਰੀ ਸੇਲ ਵੱਧ ਸਕੇ। ਉਹ ਕਹਿੰਦੇ, ਮੈਂ ਆਪਣੇ ਦੋਸਤ ਤੋਂ ਵੀ ਪੈਸੇ ਉਧਾਰ ਲੈ ਲਏ, ਬਟ ਕਿਸਮਤ ਦੀ ਗੱਲ ਹੈ, ਉਸ ਦਿਨ ਹੀ ਸ਼ਾਮ ਨੂੰ ਮੇਰੀ ਵਾਈਫ ਨੂੰ ਹਾਰਟ ਅਟੈਕ ਆ ਗਿਆ ਤੇ ਕੁਝ ਪੈਸੇ ਮੇਰੇ ਉਸ ਪਾਸੇ ਲੱਗ ਗਏ, ਉਹਨਾਂ ਦੀ ਦਵਾਈ 'ਤੇ, ਉਹਨਾਂ ਦੇ ਇਲਾਜ 'ਤੇ। ਜੋ ਬਾਕੀ ਪੈਸੇ ਬਚੇ, ਮੈਂ ਉਹਦੇ ਨਾਲ ਹੋਰ ਆਪਦੀ ਦੁਕਾਨ 'ਤੇ ਹੋਰ ਵਰਾਇਟੀ ਲਿਆ ਕੇ ਆਪਣੇ ਸ਼ੋਰੂਮ 'ਤੇ ਰੱਖੀ, ਸੋਹਣੇ ਨਵੇਂ ਨਵੇਂ ਡਿਜ਼ਾਈਨ ਲਿਆਂਦੇ। ਪਰ ਫਿਰ ਵੀ ਸੇਲ 'ਤੇ ਕੋਈ ਫਰਕ ਨਾ ਪਿਆ। ਮੈਂ ਹੋਰ ਵੀ ਇੱਧਰੋਂ ਉੱਧਰੋਂ ਰਿਲੇਟਿਵ, ਜਾਣਕਾਰਾਂ ਤੋਂ ਪੈਸੇ ਉਧਾਰ ਲੈ ਕੇ ਹੋਰ ਨਵੀਆਂ ਵਰਾਇਟੀਆਂ ਲਿਆ ਕੇ ਰੱਖੀਆਂ, ਪਰ ਮੇਰੀ ਸੇਲ 'ਤੇ ਕੋਈ ਵੀ ਫਰਕ ਨਾ ਪਿਆ। ਮੈਨੂੰ ਕਦੇ ਕਦੇ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਸੀ ਵੀ ਮੈਂ ਇੰਨਾ ਪੈਸਾ ਕਮਾਇਆ, ਮੈਂ ਆਪਣੇ ਬਿਜ਼ਨਸ 'ਚ ਲਾਇਆ, ਪਰ ਮੇਰੇ ਬਿਜ਼ਨਸ ਦੇ ਵਿੱਚ ਤਾਂ ਕੋਈ ਵਾਧਾ ਹੀ ਨਹੀਂ ਹੋ ਰਿਹਾ। ਉਹ ਭਾਈ ਸਾਹਿਬ ਦੱਸਦੇ, ਕਹਿੰਦੇ, ਮੈਂ ਸੋਚਿਆ ਹੁਣ ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਹੈ, ਮੈਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਮੱਥਾ ਟੇਕ ਕੇ ਉਹਨਾਂ ਅੱਗੇ ਅਰਦਾਸ ਬੇਨਤੀ ਕਰਕੇ ਆਉਣਾ, ਸ਼ਹੀਦ ਸਿੰਘ ਕਿਰਪਾ ਕਰਨ, ਸ਼ਾਇਦ ਮੇਰਾ ਡੁੱਬਿਆ ਹੋਇਆ ਬਿਜ਼ਨਸ ਉੱਠ ਪਵੇ। ਉਹ ਕਹਿੰਦੇ, ਇੱਕ ਦਿਨ ਮੈਂ ਦੁਪਹਿਰੇ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਮੱਥਾ ਟੇਕਣ ਗਿਆ। ਜਾ ਕੇ ਮੈਂ ਜੋੜਾ ਲਾ ਕੇ ਮੈਂ ਸੋਚਿਆ ਪਹਿਲਾਂ ਸੇਵਾ ਕਰ ਲੈਣਾ, ਫਿਰ ਮੱਥਾ ਟੇਕਾਂਗਾ। ਉਹ ਭਾਈ ਸਾਹਿਬ ਦੱਸਦੇ ਕਿ ਮੈਂ ਸੇਵਾ ਕਰ ਹੀ ਰਿਹਾ ਸੀ ਕਿ ਸਮਾਨ ਵਾਲੀ ਗੱਡੀ ਆਈ ਤਾਂ ਇੱਕ ਸੇਵਾਦਾਰ ਨੇ ਸਾਨੂੰ ਆਵਾਜ਼ ਲਗਾਈ ਕਿ ਸਮਾਨ ਉਤਾਰਨਾ ਹੈ, ਤੁਸੀਂ ਆਓ ਸਿੰਘੋ, ਸੇਵਾ ਕਰਨੀ ਹੈ। ਕਹਿੰਦੇ ਅਸੀਂ ਗਏ ਚਲੇ ਉੱਥੇ। ਕਹਿੰਦੇ ਮੈਂ ਜਿਹੜੇ ਸੇਵਾਦਾਰ ਨੇ ਸਾਨੂੰ ਆਵਾਜ਼ ਲਗਾਈ ਸੀ, ਮੈਂ ਆਪਣਾ ਆਪਣਾ ਦੁੱਖ ਉਹਨੂੰ ਵੀ ਸੁਣਾਇਆ ਵੀ ਮੈਂ ਕੀ ਕਰਾਂ, ਮੈਂ ਇਸ ਤਰ੍ਹਾਂ ਪੈਸਾ ਕਮਾਇਆ ਸੀ, ਮੈਂ ਆਪਦੇ ਬਿਜ਼ਨਸ 'ਤੇ ਇਨਵੈਸਟ ਕੀਤਾ ਏ, ਪਰ ਮੈਨੂੰ ਕੋਈ ਫਾਇਦਾ ਨਹੀਂ ਹੋ ਰਿਹਾ, ਮੈਨੂੰ ਲੋਸ ਹੋ ਰਿਹਾ ਹੈ ਬਿਜ਼ਨਸ 'ਚੋਂ। ਕਹਿੰਦਾ ਹਜੇ ਮੇਰੇ ਮੂੰਹ ਵਿੱਚ ਸੀ ਕਿ ਮੈਂ ਦੁਕਾਨ ਆਪਦੀ ਸ਼ੋਰੂਮ ਬੰਦ ਕਰ ਦੇਵਾਂ, ਪਰ ਕਹਿੰਦੇ ਮੇਰੇ ਕਹਿਣ ਤੋਂ ਪਹਿਲਾਂ ਉਸ ਸਿੰਘ ਨੇ ਮੈਨੂੰ ਕਿਹਾ, ਵੇਖੀਂ ਕਿਤੇ ਬਿਜ਼ਨਸ ਨੂੰ ਬੰਦ ਨਾ ਕਰ ਦਈਂ ਤੇ ਕਿਤੇ ਛੱਡ ਨਾ ਦਈਂ ਆਪਦੇ ਕੰਮ ਨੂੰ। ਆਪਾਂ ਜੋ ਵੀ ਕੰਮ ਸ਼ੁਰੂ ਕਰਦੇ ਹਾਂ, ਉਹ ਕੰਮ ਹੌਲੀ ਹੌਲੀ ਚੱਲਦਾ ਹੁੰਦਾ ਹੈ। ਉਹ ਭਾਈ ਸਾਹਿਬ ਦੱਸਦੇ ਕਿ 6 ਮਹੀਨੇ ਇਵੇਂ ਫੇਰ ਚੱਲਦਾ ਰਿਹਾ। ਕਹਿੰਦੇ ਮੈਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਸੇਵਾ ਕਰਨ ਜਾਇਆ ਕਰਦਾ ਸੀ ਤੇ ਉੱਥੇ ਸੇਵਾਦਾਰਾਂ ਨਾਲ ਮੇਰਾ ਕਾਫੀ ਸਾਂਝ ਪਿਆਰ ਪੈ ਗਿਆ ਸੀ। ਫਿਰ ਇੱਕ ਦਿਨ ਇੱਕ ਸੇਵਾਦਾਰ ਨੇ ਮੈਨੂੰ ਸਲਾਹ ਦਿੱਤੀ ਕਿ ਤੁਸੀਂ ਚੁਪਹਿਰਾ ਸਾਹਿਬ ਤੇ ਦਸਵੰਧ ਕਿਉਂ ਨਹੀਂ ਕੱਟਦੇ? ਤੁਸੀਂ ਉਹ ਹੀ ਕੱਟ ਕੇ ਦੇਖ ਲਓ, ਸ਼ਾਇਦ ਤੁਹਾਡੇ 'ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋ ਜਾਏ। ਉਹ ਭਾਈ ਸਾਹਿਬ ਕਹਿੰਦੇ ਮੈਂ ਵੀ ਸੋਚਿਆ ਕਿ ਠੀਕ ਆ, ਸੰਗਤ ਦੂਰੋਂ ਦੂਰੋਂ ਆ ਕੇ ਆਪਣੀਆਂ ਝੋਲੀਆਂ ਭਰਦੀ ਏ, ਕਿਉਂ ਨਾ ਮੈਂ ਵੀ ਚੁਪਹਿਰਾ ਸਾਹਿਬ ਕੱਟ ਕੇ ਦੇਖਾਂ ਤੇ ਦਸਵੰਧ ਕੱਢ ਕੇ ਦੇਖਾਂ, ਸ਼ਾਇਦ ਮੇਰਾ ਸ਼ੋਰੂਮ ਵੀ ਤਰੱਕੀਆਂ ਕਰਨ ਲੱਗ ਜਾਏ। ਉਹ ਕਹਿੰਦੇ ਮੈਂ ਨਾ ਐਤਵਾਰ ਤੋਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰ ਦਿੱਤਾ। ਜਿਸ ਐਤਵਾਰ ਮੈਂ ਪਹਿਲਾ ਚੁਪਹਿਰਾ ਸਾਹਿਬ ਕੱਟਿਆ, ਉਸ ਤੋਂ ਅਗਲੇ ਦਿਨ ਸੋਮਵਾਰ ਹੀ ਮੇਰੀ ਸੇਲ ਵਧਣੀ ਸ਼ੁਰੂ ਹੋ ਗਈ। ਜਿਵੇਂ ਜਿਵੇਂ ਮੈਂ ਚੁਪਹਿਰਾ ਸਾਹਿਬ ਕੱਟਦਾ ਗਿਆ, ਉਵੇਂ ਉਵੇਂ ਮੇਰੀ ਸੇਲ ਦੁੱਗਣੀ ਹੁੰਦੀ ਗਈ, ਦੁੱਗਣੀ ਚੌਗਣੀ, ਮੇਰਾ ਬਿਜ਼ਨਸ ਪੂਰਾ ਤਰੱਕੀਆਂ 'ਤੇ ਆ ਗਿਆ। ਕਹਿੰਦੇ ਫਿਰ ਮੈਨੂੰ ਯਾਦ ਆਇਆ ਵੀ ਉਹਨਾਂ ਨੇ ਤਾਂ ਮੈਨੂੰ ਦਸਵੰਧ ਕੱਢਣ ਲਈ ਵੀ ਕਿਹਾ ਸੀ। ਕਹਿੰਦੇ ਫਿਰ ਮੈਂ ਇੱਕ ਦਿਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਗਿਆ ਤਾਂ ਮੈਂ ਦਸਵੰਧ ਦੇਣ ਲਈ ਗਿਆ। ਉੱਥੇ ਮੈਂ ਉਸ ਸੇਵਾਦਾਰ ਨੂੰ ਲੱਭ ਰਿਹਾ ਸੀਗਾ, ਪਰ ਮੈਨੂੰ ਉਹ ਸੇਵਾਦਾਰ ਕਿਤੇ ਨਾ ਮਿਲੇ। ਕਹਿੰਦੇ ਉੱਥੇ ਸੇਵਾ ਕਰ ਰਹੇ ਸਿੰਘਾਂ ਨੂੰ ਮੈਂ ਪੁੱਛਿਆ ਵੀ ਆਪਣੇ ਨਾਲ ਇੱਕ ਸੇਵਾਦਾਰ ਨੇ ਆਪਣੇ ਨਾਲ ਸੇਵਾ ਕੀਤੀ ਸੀਗੀ ਜਦੋਂ ਆਪਾਂ ਸਮਾਨ ਲਾਹਿਆ ਸੀ, ਤਾਂ ਉਹ ਸੇਵਾਦਾਰ ਮੈਨੂੰ ਕਿਤੇ ਮਿਲ ਨਹੀਂ ਰਹੇ। ਉਹ ਕਹਿੰਦੇ ਇੱਥੇ ਹੀ ਹੋਣੇ ਨੇ, ਪਤਾ ਨਹੀਂ ਮੈਨੂੰ ਆਪ ਨਹੀਂ ਯਾਦ, ਪਰ ਜੋ ਸੇਵਾਦਾਰ ਇੱਥੇ ਸੇਵਾ ਕਰਦੇ ਨੇ ਉਹ ਤਾਂ ਸਾਰੇ ਇੱਥੇ ਹੀ ਨੇ, ਤੁਸੀਂ ਧਿਆਨ ਨਾਲ ਦੇਖੋ ਇਹਨਾਂ ਵਿੱਚੋਂ ਕੌਣ ਸੀ। ਕਹਿੰਦੇ ਮੈਂ ਕਿਹਾ ਵੀ ਇਹਨਾਂ ਵਿੱਚੋਂ ਕੋਈ ਨਹੀਂ ਸੀ।
ਉਹ ਭਾਈ ਸਾਹਿਬ ਕਹਿੰਦੇ ਕਿ ਫਿਰ ਮੈਨੂੰ ਸਮਝ ਆਈ, ਉਹ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘ ਆਪ ਸਨ, ਜਿਨ੍ਹਾਂ ਨੇ ਮੈਨੂੰ ਆਪਣਾ ਬਿਜ਼ਨਸ ਨਾ ਬੰਦ ਕਰਨ ਦੀ, ਚੁਪਹਿਰਾ ਸਾਹਿਬ ਕੱਢਣ ਦੀ ਤੇ ਦਸਵੰਧ ਕੱਢਣ ਦੇ ਹੁਕਮ ਦਿੱਤੇ ਸਨ। ਉਹ ਭਾਈ ਸਾਹਿਬ ਕਹਿੰਦੇ, ਮੈਂ 6 ਮਹੀਨੇ ਜਾ ਕੇ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਮੈਂ ਉਸ ਸੇਵਾਦਾਰ ਨੂੰ ਲੱਭਦਾ ਰਿਹਾ, ਪਰ ਉਹ ਮੈਨੂੰ ਨਹੀਂ ਲੱਭੇ। ਉਹ ਭਾਈ ਸਾਹਿਬ ਕਹਿੰਦੇ, ਜਿਸ ਸ਼ੋਰੂਮ 'ਤੇ ਮੈਂ ਕੁਛ ਕੁ ਸੈਲਰੀ 'ਤੇ ਬੰਦੇ ਰੱਖੇ ਸੀਗੇ, ਬਟ ਉਹ ਵੀ ਵਿਹਲੇ ਬੈਠੇ ਰਹਿੰਦੇ ਸੀ। ਕਹਿੰਦੇ ਅੱਜ ਮੇਰਾ ਉਹ ਸ਼ੋਰੂਮ ਇੰਨੀਆਂ ਤਰੱਕੀਆਂ 'ਚ ਹੈ ਕਿ ਉਸ ਦੀ ਸੇਲ ਅਤੇ ਪ੍ਰੋਫਿਟ ਤੋਂ ਮੈਂ ਦੋ ਤਿੰਨ ਹੋਰ ਸ਼ੋਰੂਮ ਖੋਲ੍ਹ ਲਏ ਨੇ ਅਤੇ ਮੇਰਾ ਬਿਜ਼ਨਸ ਬਹੁਤ ਬੁਲੰਦੀਆਂ ਨੂੰ ਛੂਹ ਰਿਹਾ ਹੈ। ਫਿਰ ਉਹ ਭਾਈ ਸਾਹਿਬ ਕਹਿੰਦੇ।